ਇਸ ਪਾਰਕ 'ਚ ਕਿਤੇ ਵੀ ਪੰਜਾਬੀ 'ਚ ਲੁਧਿਆਣਾ ਲਿਖਿਆ ਦੇਖਿਆ ਤੁਸੀਂ?
ਕਿਤੇ ਵੀ ਨਹੀਂ ਹੈਗਾ ਜੀ। ਸਗੋਂ ਲਾਹਨਤ ਹੈਗੀ ਹੈ ਇਹ ਜਿਹੜੇ ਹੈਗੇ ਆ ਪੰਜਾਬੀ ਹੋ ਕੇ ਪੰਜਾਬੀ ਨੂੰ ਲਿਖ ਰਹੇ, ਤੁਸੀਂ ਹਿੰਦੀ ਕਰ ਰਹੇ ਹੋ, ਪ੍ਰਮੋਟ ਕਰ ਰਹੇ ਹੋ। ਸਗੋਂ ਪੰਜਾਬੀ, ਆਪਾਂ ਪੰਜਾਬੀ ਭਰਾ ਹੈਗੇ ਆ, ਘੱਟੋ ਘੱਟ ਪੰਜਾਬੀ ਨੂੰ ਤਾਂ ਪ੍ਰਮੋਟ ਕਰੋ, ਇਹ ਚੀਜ਼ ਤਾਂ ਹੋਣੀ ਚਾਹੀਦੀ ਹੈ।
ਕਿ ਕਿਸ ਤਰੀਕੇ ਨਾਲ ਪੰਜਾਬੀ ਮਾਂ ਬੋਲੀ ਜਿਹੜੀ ਹੈ ਲਗਾਤਾਰ ਪੰਜਾਬ ਦੇ ਵਿੱਚੋਂ ਖਤਮ ਹੁੰਦੀ ਹੋਈ ਨਜ਼ਰ ਆ ਰਹੀ ਹੈ। ਗੱਲ ਕਰ ਲਈਏ ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖੋ, ਇਹ ਜਿਹੜਾ ਪਾਰਕ ਹੈ, ਇਹ ਜਿਹੜਾ ਚੌਂਕ ਹੈ, ਇਹ ਹੀਰੋ ਸਾਈਕਲ ਵੱਲੋਂ ਮੈਨੇਜ ਕੀਤਾ ਗਿਆ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੜੇ ਦਾ ਦਿਲ ਸੇ ਲੁਧਿਆਣਾ, ਹਿੰਦੀ 'ਚ ਪੂਰਾ ਵਧੀਆ ਤਰੀਕੇ ਨਾਲ ਲਿਖਿਆ ਹੋਇਆ, ਦਿਲ ਸੇ Ludhiana, manage by Hero Group, Hero Cycles। ਤੇ ਤੁਸੀਂ ਦੇਖ ਸਕਦੇ ਹੋ, ਅੱਗੇ ਇਹਨੂੰ ਦਿਖਾਵਾਂਗੇ, ਇਹ ਅਨਕੰਪਲੀਟ ਹੈ, ਇਹ ਕੰਪਲੀਟ ਨਹੀਂ ਹੋਇਆ। ਲੇਕਿਨ ਇੱਥੇ ਜ਼ਿਕਰਯੋਗ ਗੱਲ ਇਹ ਹੈ, ਖਬਰ ਕਰਨ ਦਾ ਪਰਪਸ ਕੀ ਹੈ ਕਿ ਕਿਤੇ ਵੀ ਪੂਰੇ ਪੂਰੇ ਇਸ ਪਾਰਕ ਦੇ ਵਿੱਚ ਕਿਤੇ ਵੀ ਕੋਈ ਵੀ ਬੋਰਡ ਪੰਜਾਬੀ ਦਾ ਤੁਹਾਨੂੰ ਨਜ਼ਰ ਨਹੀਂ ਆਏਗਾ।
ਇੱਥੇ ਚੱਲ ਜਾਓ, ਪੁਰਾਣੇ ਕ੍ਰਿਸ਼ਨਾ ਮੰਦਿਰ ਚੱਲ ਜਾਓ, ਜਿਹੜਾ ਹੀ ਕ੍ਰਿਸ਼ਨਾ ਮੰਦਿਰ ਹੈਗਾ, ਉੱਥੇ ਦੇਖੋ ਸਹੀ ਭਈਆ ਕਿੱਦਾਂ ਲੇਟੇ ਹੋਏ ਆ, ਰੋਡ 'ਤੇ ਲੇਟੇ ਹੋਏ ਆ। ਤੇ ਆਪਾਂ ਨੂੰ ਇੱਥੇ ਜਿਹੜਾ ਹੈਗੇ DC ਸਾਹਿਬ ਹੈਗੇ ਆ, ਉਹਨਾਂ ਨੂੰ ਕੋਈ ਨਾ ਕੋਈ ਤਾਂ ਐਕਸ਼ਨ ਲੈਣਾ ਚਾਹੀਦਾ ਹੀ ਹੈਗਾ। ਉੱਧਰਲੇ ਸਾਰੇ ਸਾਰੇ ਇੱਧਰ ਲੁਧਿਆਣੇ ਆ ਕੇ ਸੈੱਟ ਹੋਈ ਜਾਂਦੇ ਆ।
ਹਰ ਪੰਜਾਬੀ ਪਰਿਵਾਰ ਨੂੰ ਰੁਪਏ 10 ਲੱਖ ਦਾ ਸਿਹਤ ਬੀਮਾ, ਜਿਹਦੇ 'ਚ ਰਾਰਾ ਜਿਹੜਾ ਉਹ ਹਿੰਦੀ ਦਾ ਵਰਡ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ, ਇਹ ਕਿਸੇ ਪਰਿਵਾਰ, ਤੁਹਾਡੇ ਪਰਿਵਾਰ 'ਚੋਂ ਕਿਸੇ ਦਾ ਕਾਰਡ ਬਣਿਆ ਇਹ?
ਕਿਸੇ ਦਾ ਵੀ ਨਹੀਂ, ਸਾਨੂੰ ਤਾਂ ਪਤਾ ਵੀ ਨਹੀਂ ਕਿੱਥੋਂ ਬਣਿਆ, ਕਿੱਦਾਂ ਬਣਨਾ, ਕਿਸੇ ਨੂੰ ਕੋਈ ਨਹੀਂ ਹੈਗਾ।
ਜਿਹੜੀ ਸਰਕਾਰ ਪੰਜਾਬੀ ਦੇ ਨਾਮ ਤੇ, ਪੰਜਾਬੀਅਤ ਦੇ ਨਾਮ ਤੇ ਆਈ ਸੀ, ਅੱਜ ਲਗਾਤਾਰ ਉਹ ਪੰਜਾਬ ਨੂੰ, ਪੰਜਾਬ 'ਚੋਂ ਪੰਜਾਬੀ ਨੂੰ ਖਤਮ ਕਰਦੀ ਹੋਈ ਨਜ਼ਰ ਆ ਰਹੀ ਹੈ। ਸਭ ਤੋਂ ਪਹਿਲਾਂ ਤਾਂ ਦੀਵਾਲੀ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਇਸ ਟਾਈਮ ਅਸੀਂ ਭਾਰਤ ਨਗਰ ਚੌਂਕ 'ਚ ਖੜੇ ਹਾਂ, ਜਿੱਥੇ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਪੰਜਾਬੀ ਮਾਂ ਬੋਲੀ ਜਿਹੜੀ ਹੈ ਲਗਾਤਾਰ ਪੰਜਾਬ ਦੇ ਵਿੱਚੋਂ ਖਤਮ ਹੁੰਦੀ ਹੋਈ ਨਜ਼ਰ ਆ ਰਹੀ ਹੈ। ਗੱਲ ਕਰ ਲਈਏ ਤਾਂ ਸਭ ਤੋਂ ਪਹਿਲਾਂ ਤੁਸੀਂ ਦੇਖੋ, ਇਹ ਜਿਹੜਾ ਪਾਰਕ ਹੈ, ਇਹ ਜਿਹੜਾ ਚੌਂਕ ਹੈ, ਇਹ ਹੀਰੋ ਸਾਈਕਲ ਵੱਲੋਂ ਮੈਨੇਜ ਕੀਤਾ ਗਿਆ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੜੇ ਦਾ ਦਿਲ ਸੇ ਲੁਧਿਆਣਾ, ਹਿੰਦੀ 'ਚ ਪੂਰਾ ਵਧੀਆ ਤਰੀਕੇ ਨਾਲ ਲਿਖਿਆ ਹੋਇਆ, ਦਿਲ ਸੇ Ludhiana, manage by Hero Group, Hero Cycles। ਤੇ ਤੁਸੀਂ ਦੇਖ ਸਕਦੇ ਹੋ, ਅੱਗੇ ਇਹਨੂੰ ਦਿਖਾਵਾਂਗੇ, ਇਹ ਅਨਕੰਪਲੀਟ ਹੈ, ਇਹ ਕੰਪਲੀਟ ਨਹੀਂ ਹੋਇਆ। ਲੇਕਿਨ ਇੱਥੇ ਜ਼ਿਕਰਯੋਗ ਗੱਲ ਇਹ ਹੈ, ਖਬਰ ਕਰਨ ਦਾ ਪਰਪਸ ਕੀ ਹੈ ਕਿ ਕਿਤੇ ਵੀ ਪੂਰੇ ਪੂਰੇ ਇਸ ਪਾਰਕ ਦੇ ਵਿੱਚ ਕਿਤੇ ਵੀ ਕੋਈ ਵੀ ਬੋਰਡ ਪੰਜਾਬੀ ਦਾ ਤੁਹਾਨੂੰ ਨਜ਼ਰ ਨਹੀਂ ਆਏਗਾ। ਲਗਾਤਾਰ ਪੰਜਾਬੀ ਜਿਹੜੀ ਉਹਦਾ ਘਾਣ ਹੋ ਰਿਹਾ, ਲਗਾਤਾਰ ਪੰਜਾਬੀ ਮਾਂ ਬੋਲੀ ਜਿਹੜੀ ਉਸ ਨੂੰ ਪੰਜਾਬ 'ਚੋਂ ਖਤਮ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਦਿਖਾਉਣ ਦਾ ਪਰਪਸ ਇਹ ਹੈ ਕਿ ਅੱਜ ਜਿਹੜੀ ਸਰਕਾਰ ਪੰਜਾਬੀ ਦੇ ਨਾਮ ਤੇ, ਪੰਜਾਬੀਅਤ ਦੇ ਨਾਮ ਤੇ ਆਈ ਸੀ, ਅੱਜ ਲਗਾਤਾਰ ਉਹ ਪੰਜਾਬ ਨੂੰ, ਪੰਜਾਬ 'ਚੋਂ ਪੰਜਾਬੀ ਨੂੰ ਖਤਮ ਕਰਦੀ ਹੋਈ ਨਜ਼ਰ ਆ ਰਹੀ ਹੈ। ਦਿਖਾਵਾਂਗੇ ਤੁਹਾਨੂੰ, ਪਰਲੀ ਸਾਈਡ ਤੋਂ ਵੀ ਦਿਖਾਵਾਂਗੇ। ਪਰਲੀ ਸਾਈਡ ਗੱਲ ਕਰ ਲਈਏ ਤੇ ਆਹ ਦੇਖੋ, ਇੱਥੇ ਲਿਖਿਆ ਹੋਇਆ ਹੈ, ਆਹ ਜਿਹੜਾ ਬੋਰਡ ਲੱਗਿਆ ਰੇਲਵੇ ਸਟੇਸ਼ਨ DC ਦਫ਼ਤਰ, ਇੱਥੇ ਪੰਜਾਬੀ 'ਚ ਹੈ ਤੇ ਇੰਗਲਿਸ਼ 'ਚ ਹੈ, ਲੇਕਿਨ ਇੰਗਲਿਸ਼ ਦੇ ਵਿੱਚ ਜਿਹੜਾ ਹੈ ਉਹ ਬਿਲਕੁਲ ਸਹੀ ਲਿਖਿਆ ਸਾਰਾ ਕੁਝ, ਲੇਕਿਨ ਇੱਥੇ ਹਿੰਦੀ ਦੇ ਵਿੱਚ ਨਹੀਂ ਹੈ, ਮੰਨਿਆ ਜਾ ਸਕਦਾ ਹੈ। ਲੇਕਿਨ ਤੁਹਾਨੂੰ ਇਹ ਦਿਖਾਵਾਂਗੇ ਕਿ ਜਿਹੜਾ ਇਹਦੇ ਵਿੱਚ ਕਾਫੀ ਲਾਈਟਿੰਗ ਲੱਗੀ ਹੋਈ ਹੈ, ਲਾਈਟ ਜਿਹੜੀ ਹੈ ਉਹ ਪ੍ਰੋਪਰ ਤਰੀਕੇ ਨਾਲ ਲੜੀਆਂ ਵਿਛਾਈਆਂ ਗਈਆਂ ਨੇ, ਪੂਰਾ ਸਜਾਇਆ ਗਿਆ, ਕਿਉਂਕਿ ਇੱਕ ਪ੍ਰਾਈਵੇਟ ਸੈਕਟਰ ਇਸ ਪਾਰਕ ਤੇ ਕੰਮ ਕਰ ਰਿਹਾ ਹੈ। ਇਸ ਦਾ ਰਾਸਤਾ ਅੰਦਰ ਜਾਣ ਦਾ ਕੋਈ ਕਿਧਰੋਂ ਹੋਏਗਾ, ਸ਼ਾਇਦ ਨਹੀਂ ਦੇਖਣਾ, ਇਹ ਦੇਖਣ ਦੀ ਕੋਸ਼ਿਸ਼ ਕਰਦੇ ਹਾਂ, ਅੱਗੇ ਚੱਲਦੇ ਹਾਂ, ਦਿਖਾਵਾਂਗੇ ਤੁਹਾਨੂੰ ਤਸਵੀਰ।
ਹਾਲੇ ਅਨਕੰਪਲੀਟ ਹੈ, ਹਾਲੇ ਇਹਦੇ ਵਿੱਚ ਕੰਮ ਬਹੁਤ ਰਹਿੰਦਾ ਹੈ, ਲੇਕਿਨ ਇਸ ਨੂੰ ਸਜਾ ਦਿੱਤਾ ਗਿਆ ਹੈ। ਇੱਕ ਪ੍ਰਾਈਵੇਟ ਸੈਕਟਰ ਦਾ ਕੰਮ ਹੈ ਜੋ ਇੰਨੀ ਫਾਸਟ ਹੋ ਰਿਹਾ, ਅਦਰਵਾਈਜ਼। ਇੱਧਰ ਤੁਹਾਨੂੰ ਦਿਖਾਵਾਂਗੇ, ਬਿਲਕੁਲ ਪੰਜਾਬੀ ਦੇ ਵਿੱਚ ਸਾਰੇ ਬੋਰਡ ਲਿਖੇ ਨੇ, ਹਰ ਪੰਜਾਬੀ ਪਰਿਵਾਰ ਨੂੰ ਰੁਪਏ 10 ਲੱਖ ਦਾ ਸਿਹਤ ਬੀਮਾ। ਇਹਦੇ ਵਿੱਚ ਵੀ ਤੁਸੀਂ ਦੇਖੋ, ਰ ਜਿਹੜਾ ਉਹ ਪੰਜਾਬੀ ਦੇ ਵਿੱਚ ਨਹੀਂ ਹੈ, ਉਹ ਵੀ ਹਿੰਦੀ ਵਿੱਚ ਪਾਇਆ ਹੈ। ਜਿੱਥੇ ਲਿਖਿਆ ਰੁਪਏ 10 ਲੱਖ, ਉਹ ਰਾਰਾ ਜਿਹੜਾ ਹੈ ਉਹ ਦੇਖੋ, ਉਹ ਹਿੰਦੀ ਦਾ ਵਰਡ ਹੈ। ਅੱਗੇ 10 ਲੱਖ ਰੁਪਏ ਦਾ ਸਿਹਤ ਬੀਮਾ ਲਿਖਿਆ ਹੋਇਆ। ਅੱਗੇ ਵੀ ਸਾਰੇ ਬੋਰਡ ਪੰਜਾਬੀ 'ਚ ਲੱਗੇ ਹੋਏ ਨੇ, ਵਧੀਆ ਲੱਗ ਰਹੇ ਨੇ। ਲੇਕਿਨ ਤੁਹਾਨੂੰ ਇੱਥੇ ਦਿਖਾਵਾਂਗੇ, ਦੂਜਾ ਜਿਹੜਾ ਇੱਕ ਬੋਰਡ ਹੋਰ ਲੱਗਿਆ ਹੋਇਆ, ਤੁਹਾਨੂੰ ਉਹ ਵੀ ਦਿਖਾਵਾਂਗੇ ਕਿ ਇਹ ਜਿਹੜਾ ਬੋਰਡ ਹੈ, ਇਹ ਦੇਖੋ, ਇਹ ਵੀ ਜਿਹੜਾ ਹੈ ਦਿਲ ਸੇ ਲੁਧਿਆਣਾ, ਦਿਲ ਸੇ ਲੁਧਿਆਣਾ, ਮੈਨੇਜਡ ਬਾय ਹੀਰੋ ਸਾਈਕਲਸ। ਇਹ ਵੀ ਜਿਹੜਾ ਬੋਰਡ ਪੰਜਾਬੀ ਵਿੱਚ ਨਹੀਂ, ਨਾ ਹਿੰਦੀ ਵਿੱਚ, ਇਹ ਜਿਹੜਾ ਇੰਗਲਿਸ਼ ਵਿੱਚ ਲੱਗਿਆ। ਪੰਜਾਬੀ ਦਾ ਇੱਕ ਸਿੰਗਲ ਅੱਖਰ ਤੁਹਾਨੂੰ ਇੱਥੇ ਦੇਖਣ ਨੂੰ ਨਹੀਂ ਮਿਲਿਆ। ਦੇਖ ਸਕਦੇ ਹੋ, ਇਹ ਪਹਿਲਾ ਬੋਰਡ ਸੀ ਹਿੰਦੀ ਦੇ ਵਿੱਚ, ਦੂਸਰਾ ਜਿਹੜਾ ਹੈ ਇੰਗਲਿਸ਼ ਦੇ ਵਿੱਚ ਹੈ। ਇੱਕ ਬੋਰਡ ਜਿਹੜਾ ਪਰਲੀ ਸਾਈਡ ਵੀ ਲੱਗਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤਕਰੀਬਨ ਵਕਤ ਜਿਹੜਾ ਹੈ 11:15 ਵਜੇ ਦਾ ਹੈ ਤੇ ਅਸੀਂ ਇੱਥੇ ਪਹੁੰਚੇ ਹੋਏ ਹਾਂ। ਕਿਸੇ ਰਾਹਗੀਰ ਵੱਲੋਂ ਕੁਝ ਤਸਵੀਰਾਂ ਸਾਡੇ ਤੱਕ ਸੈਂਡ ਕੀਤੀਆਂ ਗਈਆਂ ਕਿ ਦੇਖੋ ਕਿਵੇਂ ਪੰਜਾਬ ਵਿੱਚੋਂ ਪੰਜਾਬੀ ਨੂੰ ਖਤਮ ਕਰਨ ਦੀ ਇੱਕ ਸਾਜ਼ਿਸ਼ ਚੱਲ ਰਹੀ ਹੈ। ਇਸ ਨੂੰ ਕਿਹਾ ਜਾ ਸਕਦਾ ਇੱਕ ਸਾਜ਼ਿਸ਼ ਹੈ ਇਹ ਕਿ ਪੰਜਾਬ ਦੇ ਵਿੱਚੋਂ ਪੰਜਾਬੀ ਨੂੰ ਲਗਾਤਾਰ ਖਤਮ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹੀਰੋ ਗਰੁੱਪ ਵੱਲੋਂ ਇਹ ਜਿਹੜਾ ਮੈਨੇਜ ਕੀਤਾ ਜਾ ਰਿਹਾ। ਕੁਝ ਟਾਈਮ ਪਹਿਲਾਂ ਇੱਥੇ ਧਰਨਾ ਵੀ ਲੱਗਿਆ ਸੀ, ਕੁਝ ਲੋਕਾਂ ਨੇ ਇਸ ਦਾ ਵਿਰੋਧ ਵੀ ਕੀਤਾ ਸੀ। ਬਾਈ, ਇੱਥੇ ਆਸ-ਪਾਸ ਹੀ ਰਹਿੰਦੇ ਹੋ ਕਿਤੇ? ਇਸ ਪਾਰਕ 'ਚ ਕਿਤੇ ਵੀ ਪੰਜਾਬੀ 'ਚ ਲੁਧਿਆਣਾ ਲਿਖਿਆ ਦੇਖਿਆ ਤੁਸੀਂ?
ਕਿਤੇ ਵੀ ਨਹੀਂ ਹੈਗਾ ਜੀ। ਸਗੋਂ ਲਾਹਨਤ ਹੈਗੀ ਹੈ ਇਹ ਜਿਹੜੇ ਹੈਗੇ ਆ ਪੰਜਾਬੀ ਹੋ ਕੇ ਪੰਜਾਬੀ ਨੂੰ ਲਿਖ ਰਹੇ, ਤੁਸੀਂ ਹਿੰਦੀ ਕਰ ਰਹੇ ਹੋ, ਪ੍ਰਮੋਟ ਕਰ ਰਹੇ ਹੋ। ਸਗੋਂ ਪੰਜਾਬੀ, ਆਪਾਂ ਪੰਜਾਬੀ ਭਰਾ ਹੈਗੇ ਆ, ਘੱਟੋ ਘੱਟ ਪੰਜਾਬੀ ਨੂੰ ਤਾਂ ਪ੍ਰਮੋਟ ਕਰੋ। ਇਹ ਚੀਜ਼ ਤਾਂ ਹੋਣੀ ਚਾਹੀਦੀ ਹੈਗੀ ਆ ਆਪਣੀ।
ਕੀ ਲੱਗਦਾ ਹੈ, ਸਰਕਾਰ ਜਿਹੜੀ ਹੈ ਪੰਜਾਬ ਦੀ ਪੰਜਾਬੀਅਤ ਦੇ ਨਾਮ ਤੇ ਆਈ ਸੀ, ਸਗੋਂ ਭਗਵਾਨ ਸਰਦਾਰ ਜਿਹੜੇ ਸ਼ਹੀਦ ਭਗਤ ਸਿੰਘ ਦਾ ਰੰਗ ਜਿਹੜਾ ਲੋਕਾਂ ਨੇ ਪਾ ਕੇ ਪਗੜੀਆਂ ਸਰਕਾਰ ਬਣਾਈ ਸੀ, ਕੀ ਲੱਗ ਰਿਹਾ ਅੱਜ ਉਹਨਾਂ ਸੁਪਨਿਆਂ ਦਾ ਪੰਜਾਬ ਸੱਜ ਰਿਹਾ ਹੈ?
ਇੱਥੇ ਸੱਜ ਰਿਹਾ ਤੁਹਾਡੇ ਸਾਹਮਣੇ ਗੁਰਦਾਸਪੁਰ ਦੇਖੋ, ਸਾਰੇ ਭਈਏ ਕੱਢ ਹੀ ਰਹੇ ਹੈਗੇ ਆ ਉੱਥੇ, ਸਾਰੇ ਕੱਢ ਰਹੇ ਜਿਹੜੇ ਆਪਣੇ ਪੰਜਾਬੀ ਭਰਾ ਹੈਗੇ ਆ, ਸਾਰੇ ਪੰਜਾਬੀ ਸਟਾਲ ਲਾ ਰਹੇ ਹੈਗੇ ਆ। ਤੇ ਹੁਣ ਤੁਸੀਂ ਇੱਥੇ ਚੱਲ ਜਾਓ, ਪੁਰਾਣੇ ਕ੍ਰਿਸ਼ਨਾ ਮੰਦਿਰ ਚੱਲ ਜਾਓ, ਜਿਹੜਾ ਹੀ ਕ੍ਰਿਸ਼ਨਾ ਮੰਦਿਰ ਹੈਗੇ ਆ, ਉੱਥੇ ਦੇਖੋ ਸਹੀ ਭਈਏ ਕਿੱਦਾਂ ਲੇਟੇ ਹੋਏ ਆ, ਰੋਡ ਤੇ ਲੇਟੇ ਹੋਏ ਆ। ਜੇ ਆਪਾਂ ਨੂੰ ਇੱਥੇ ਜਿਹੜੇ ਹੈਗੇ ਡੀਸੀ ਸਾਹਿਬ ਹੈਗੇ ਆ, ਉਹਨਾਂ ਨੂੰ ਕੋਈ ਨਾ ਕੋਈ ਤਾਂ ਐਕਸ਼ਨ ਲੈਣਾ ਚਾਹੀਦਾ ਹੀ ਹੈਗਾ। ਉੱਧਰਲੇ ਸਾਰੇ ਸਾਰੇ ਇੱਧਰ ਲੁਧਿਆਣੇ ਆ ਕੇ ਸੈੱਟ ਹੋਈ ਜਾਂਦੇ ਆ। ਆਪਣੇ ਇੱਥੇ ਪਹਿਲਾਂ ਹੀ ਕਿੰਨੀਆਂ ਕੁ ਨੌਕਰੀਆਂ ਹੈਗੀਆਂ ਨੇ, ਪਹਿਲਾਂ ਹੀ ਸਾਰੇ ਬੇਰੁਜ਼ਗਾਰ ਘੁੰਮੀ ਜਾਂਦੇ ਪਏ ਹੈਗੇ ਆ।
ਜਦੋਂ ਦੀ ਇਹ ਸਰਕਾਰ ਆਈ ਹੈ, ਉਦੋਂ ਤੋਂ ਤੁਹਾਨੂੰ ਲੱਗ ਰਿਹਾ ਪੰਜਾਬੀ ਦਾ ਘਾਣ ਹੋ ਰਿਹਾ ਹੈ?
ਕਿੱਥੇ ਹੋ ਰਿਹਾ? ਤੁਹਾਡੇ ਸਾਹਮਣੇ ਯਾਰ, ਜੌਬ ਕਿੱਥੇ ਹੈ, ਕਿੱਥੇ ਹੈਗੀ ਆ? ਜਿਹੜੇ ਜੌਬ ਕਰ ਰਹੇ ਆ ਸਾਰੇ ਰੋ ਰਹੇ ਹੈਗੇ ਆ।
ਪਰ ਉਹ ਤਾਂ ਕਹਿ ਰਹੇ ਬਹੁਤ ਸਾਰੀਆਂ ਜੋਬਾਂ ਦੇਤੀਆਂ, ਤਕਰੀਬਨ 35-40 ਹਜ਼ਾਰ ਦੇ ਆਸ-ਪਾਸ ਨੌਕਰੀਆਂ ਦੇ ਦਿੱਤੀਆਂ।
ਕਿੱਥੇ ਦਿੱਤੀਆਂ ਤੁਸੀਂ ਦਿਖਾ ਦਿਓ ਜੀ। ਤਾਂ ਸਿਰਫ ਨੋਟੀਫਿਕੇਸ਼ਨ ਜਾਰੀ ਹੋਈ ਆ ਲੇਟੈਸਟ ਪੰਜਾਬ ਪੁਲਿਸ ਹੀ ਕਹਿੰਦੇ ਹਾਂ ਨੋਟੀਫਿਕੇਸ਼ਨ ਆਈ ਹੈਗੀ ਆ। ਕਿੱਥੇ ਆਈ ਹੈਗੀ ਆ, ਕੀ ਹੈ, ਕਦੋਂ ਹੈਗਾ?
ਸਾਹਮਣੇ ਇੱਕ ਬੋਰਡ ਲੱਗਿਆ, ਉਹ ਦੇਖੋ, ਬੋਰਡ ਪੜੋ।
ਹਰ ਪੰਜਾਬੀ ਪਰਿਵਾਰ ਨੂੰ ਰੁਪਏ 10 ਲੱਖ ਦਾ ਸਿਹਤ ਬੀਮਾ, ਜਿਹਦੇ 'ਚ ਰਾਰਾ ਜਿਹੜਾ ਉਹ ਹਿੰਦੀ ਦਾ ਵਰਡ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਇਹ ਕਿਸੇ ਪਰਿਵਾਰ, ਤੁਹਾਡੇ ਪਰਿਵਾਰ ਚੋਂ ਕਿਸੇ ਦਾ ਕਾਰਡ ਬਣਿਆ ਇਹ?
ਕਿਸੇ ਦਾ ਵੀ ਨਹੀਂ, ਸਾਨੂੰ ਤਾਂ ਪਤਾ ਵੀ ਨਹੀਂ ਕਿੱਥੋਂ ਬਣਿਆ, ਕਿੱਦਾਂ ਬਣਨਾ, ਕਿਸੇ ਨੂੰ ਕੋਈ ਨਹੀਂ ਹੈਗਾ, ਨਾ ਕੋਈ ਨੌਲੇਜ ਹੈਗੀ, ਕੋਈ ਜਾਣਕਾਰੀ, ਕੋਈ ਨੌਲੇਜ ਨਹੀਂ ਹੈਗੀ।
ਕੋਈ ਜਾਣਕਾਰੀ ਨਹੀਂ।
ਹੁਣ ਤੁਹਾਨੂੰ ਤੇ ਲੈਣਾ, ਤੁਹਾਨੂੰ ਕੋਈ ਆ ਕੇ ਕਵੇ ਕਿ ਹਾਂ ਵੀ ਸਾਡੇ ਪਰਿਵਾਰ ਨੂੰ 10 ਲੱਖ ਦਾ ਬੀਮਾ ਦੇ ਰਹੇ ਆ, ਠੀਕ ਹੈ, ਘਰੇ ਕਦੇ ਤੁਹਾਨੂੰ ਭਗਵੰਤ ਮਾਨ ਦਾ, ਕਦੇ ਕਿਸੇ ਦਾ ਵੀ ਆਇਆ ਲੀਡਰ ਦਾ ਫੋਨ, ਜਾਂ MLA ਛੱਡੋ, ਇਹ ਤਾਂ ਬਹੁਤ ਦੂਰ ਹੈ, MLA ਜਿਹੜੇ ਕੌਂਸਲਰ ਹੁੰਦੇ ਆ, ਉਹਨਾਂ ਨੇ ਕਿਹਾ ਹਾਂ ਵੀ ਭਗਵੰਤ ਮਾਨ ਨੇ ਸਾਨੂੰ ਕਿਹਾ ਵਾ, ਤਾਂ ਜਾ ਕੇ ਕਿਸੇ ਦੀ ਵੀ ਘਰ ਪਰਿਵਾਰ ਦੇ ਵਿੱਚ ਦੇਖੋ, ਕਿਸੇ ਦੇ ਕੁਝ ਹੋਊਗਾ, ਹੈਲਪ ਦੀ ਨੀਡ ਹੈਗੀ ਆ, ਕਦੇ ਕਿਸੇ ਦਾ ਕੁਝ ਨਹੀਂ ਆਉਂਦਾ ਜੀ ਉਹਨਾਂ ਦਾ।
ਸਰਕਾਰ ਕਹਿ ਰਹੀ ਸੀ ਤੁਸੀਂ ਇੱਕ ਫੋਨ ਉਹਨਾਂ ਨੇ ਨੰਬਰ ਡਾਇਲ ਕੀਤਾ ਸੀ ਕਿ ਇਹ ਨੰਬਰ ਡਾਇਲ ਕਰੋ, ਤੁਹਾਡੇ ਘਰੇ ਆ ਕੇ ਕੰਮ ਹੋਣਗੇ।
ਕੋਈ ਨਹੀਂ ਕਰਦੇ। ਮੇਰਾ ਫਰੈਂਡ ਹੈਗਾ ਵਾ, ਠੀਕ ਹੈ ਜੀ, ਉਹ ਕਹਿੰਦਾ ਉਹਨੇ 4-5 ਵਾਰ ਕੀਤਾ, ਉਹਦੇ ਮਦਰ ਨੂੰ ਐਮਰਜੈਂਸੀ ਨੀਡ ਸੀਗੀ ਰਾਤੀ, ਉਹਨੇ ਐਂਬੂਲੈਂਸ ਦੀ ਨੀਡ ਕੀਤੀ, ਘੱਟੋ ਘੱਟ 2 ਘੰਟੇ ਭਾਜੀ ਉਹਨੇ ਫੋਨ ਕੀਤਾ, 2 ਘੰਟੇ ਕੋਈ ਐਂਬੂਲੈਂਸ ਕੋਈ ਕੁਛ ਨਹੀਂ ਆਈ ਹੈਗੀ। ਭਗਵੰਤ ਮਾਨ ਜੀ ਪਤਾ ਨਹੀਂ ਕਿੱਥੇ ਕਿਹੜੇ ਖਿਆਲਾਂ 'ਚ ਸੁੱਤੇ ਹੋਏ ਆ, ਰੱਬ ਜਾਣੇ ਉਹ ਕਿੱਥੇ ਨੇ ਭਾਜੀ।
ਫਿਰ ਕੀ ਲੱਗਦਾ ਸਾਰਾ ਕੁਝ ਸਿਰਫ ਜਿਹੜੀ ਐਡਵਰਟਾਈਜ਼ਮੈਂਟ ਹੋ ਰਹੀ ਹੈ?
ਸਿਰਫ ਦਿਖਾਵੇਬਾਜੀ ਹੋ ਰਹੀ ਆ ਭਾਜੀ। ਜਦੋਂ ਵੋਟਾਂ ਆਉਣਗੀਆਂ ਉਦੋਂ ਦੇਖ ਲਿਓ, ਕੇਜਰੀਵਾਲ ਵੀ ਬਾਹਰ ਆ ਜਾਊਗਾ, ਸਾਰੇ ਪੈਸੇ ਬਾਹਰ ਆਉਣਗੇ। ਹੁਣੇ ਹਾਂ ਤੁਹਾਡੇ ਦੀਵਾਲੀ ਤੇ ਹੈਗੇ ਆ, ਰੇਡਾਂ ਪੈ ਰਹੀਆਂ ਨੇ ਨਾ ਸਾਰਿਆਂ ਦੇ, ਵੱਡੇ ਵੱਡੇ ਜਿਹੜੇ ਹੈਗੇ ਆ ਪੈਸੇ ਇਕੱਠੇ ਕਰ ਰਹੇ ਆ ਅਗਲੇ ਇਲੈਕਸ਼ਨ ਦੇ ਆਉਣ ਦੇ ਲਈ, ਉਹਦੇ ਚੀਜ਼ ਹੈਗੇ ਆ।
ਚਲੋ, ਕੀ ਨਾਮ ਤੁਹਾਡਾ?
ਮੇਰਾ ਪ੍ਰਭਜੋਤ ਸਿੰਘ ਜੀ।
ਪ੍ਰਭਜੋਤ। ਸੋ ਪ੍ਰਭਜੋਤ ਨਾਲ ਗੱਲਬਾਤ ਕੀਤੀ, ਇੱਕ ਯੰਗਸਟਰ ਮੁੰਡਾ ਹੈ, ਕਾਫੀ ਜਾਣਕਾਰੀ ਰੱਖਦਾ ਹੈ। ਗੱਲ ਕਰ ਲਈਏ ਜਿਹੜਾ ਮੇਨ ਮੁੱਦਾ ਜਿਸ ਕਰਕੇ ਖਬਰ ਕੀਤੀ ਜਾ ਰਹੀ ਹੈ, ਉਹ ਤੁਹਾਨੂੰ ਦਿਖਾਵਾਂਗੇ ਕਿ ਤੀਸਰਾ ਤੇ ਲਾਸਟ ਜਿਹੜਾ ਬੋਰਡ ਹੈ ਉੱਥੇ ਅਸੀਂ ਪਹੁੰਚ ਚੁੱਕੇ ਹਾਂ। ਤੁਹਾਨੂੰ ਉਹ ਦਿਖਾਵਾਂਗੇ ਕਿ ਉਹ ਬੋਰਡ ਹੈ ਉਹਦੇ ਵਿੱਚ ਵੀ ਪੰਜਾਬੀ ਵਿੱਚ ਲਿਖਿਆ ਗਿਆ ਜਾਂ ਨਹੀਂ ਲਿਖਿਆ ਗਿਆ, ਕਿਉਂਕਿ ਜਿਹੜੀ ਪ੍ਰਾਈਵੇਟ ਸੈਕਟਰ ਨੇ ਇਹ ਇਸ ਨੂੰ ਬਣਾ ਰਹੇ ਨੇ, ਇਹਨੂੰ ਮੈਨੇਜ ਕਰ ਰਹੇ ਨੇ। ਆਹ ਦੇਖੋ, ਇਹਦੇ ਵਿੱਚ ਲੱਲਾ ਪੰਜਾਬੀ ਦਾ ਵਰਡ ਹੈ, ਉਹਦੇ ਨਾਲ ਕੱਟ ਕੇ ਐਂਗਲ ਬਣਾਤਾ, ਸਮਝ ਲਓ ਕਹਿ ਸਕਦੇ ਆ ਉਹਨੂੰ ਉਲਟਾ ਜੇ ਬਣਾਤਾ, ਉਹ ਤੋਂ ਅੱਗੇ ਲੁਧਿਆਣਾ ਲਿਖਤਾ, ਦਿਲ ਸੇ ਲੁਧਿਆਣਾ। ਇੱਕ ਵੀ ਵਰਡ ਜਿਹੜਾ ਸਿਰਫ ਇੱਕ ਲੱਲੇ ਨੂੰ ਛੱਡ ਕੇ, ਲੁਧਿਆਣੇ ਦਾ ਪਹਿਲਾ ਅੱਖਰ ਲੱਲਾ ਉਹਨੂੰ ਛੱਡ ਕੇ ਔਰ ਬਾਕੀ ਸਾਰਾ ਕੁਝ ਅੰਗਰੇਜ਼ੀ ਵਿੱਚ ਲਿਖਿਆ ਗਿਆ। ਸ਼ਾਇਦ ਜਾਂ ਤਾਂ ਜਿਹੜੇ ਜਿਨ੍ਹਾਂ ਨੇ ਪਾਰਕ ਨੂੰ ਮੈਨੇਜ ਕਰਨਾ ਉਹਨਾਂ ਨੂੰ ਪੰਜਾਬੀ ਪੜ੍ਹਨੀ ਨਹੀਂ ਆਉਂਦੀ, ਜਾਂ ਉਹਨਾਂ ਨੂੰ ਪੰਜਾਬੀ ਨਾਲ ਕੋਈ ਨਫ਼ਰਤ ਹੈ, ਜਾਂ ਫਿਰ ਆਖਰ ਕਿਉਂ ਨਹੀਂ ਸਰਕਾਰਾਂ ਇਹ ਕੁਝ ਕਰਾ ਰਹੀਆਂ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਭਾਰਤ ਨਗਰ ਚੌਂਕ ਤੋਂ। ਇੱਕ ਵੀ ਬੋਰਡ ਜਿਹੜਾ ਬਾਈ ਇਹਦੀ ਜਿਹੜਾ ਪਾਰਕ ਹੈ ਵੀਰ, ਇਹਨੂੰ ਮੈਨੇਜ ਕਰਦੀ ਇੱਕ ਪ੍ਰਾਈਵੇਟ ਸੈਕਟਰ ਹੈ ਇਹ, ਹੈ ਨਾ? ਤੁਹਾਡੀ ਡਿਊਟੀ ਇੱਥੇ ਹੁੰਦੀ ਹੈ? ਇਹ ਬਿਜਲੀ ਕਿੱਥੋਂ ਲੈ ਰਹੇ ਹੈ?
ਬਿਜਲੀ ਇਹਨਾਂ ਨੇ ਆਪ ਕਨੈਕਸ਼ਨ ਲਿਆ ਹੋਇਆ ਜੀ।
ਕਿੱਥੋਂ ਲਿਆ ਆ?
ਇਹ ਨਹੀਂ ਹੁਣ ਮੈਨੂੰ ਪਤਾ ਜੀ, ਮੇਰੀ ਡਿਊਟੀ ਹੈ, ਮੈਨੂੰ ਕਨੈਕਸ਼ਨ ਦਾ ਨਹੀਂ ਪਤਾ। ਇਹਨਾਂ ਨੇ ਕਿਹਾ ਪਰ ਕਨੈਕਸ਼ਨ ਲਿਆ ਹੋਇਆ ਵਾ।
ਕੋਈ ਮੀਟਰ ਮੂਟਰ ਲੱਗਿਆ ਇਹਦਾ?
ਨਹੀਂ, ਉਹਦੀ ਆਪਾਂ ਨੂੰ ਨੌਲੇਜ ਹੈ ਨਹੀਂ ਜੀ।
ਉਹਦੀ ਨੌਲੇਜ ਹੈ ਨਹੀਂ।
ਤੇ ਮੈਂ ਆਪਣੀ ਡਿਊਟੀ ਹੈ ਜੀ ਤੇ ਮੇਰੀ ਨਾਈਟ ਡਿਊਟੀ ਹੈ ਬਸ, ਆਪਾਂ ਨੂੰ ਮਤਲਬ ਹੋਰ ਕੋਈ ਉਹ ਨਹੀਂ ਹੈਗਾ।
ਕੀ ਡਿਊਟੀ ਹੈ ਤੁਹਾਡੀ ਇੱਥੇ?
ਮੇਰੀ ਸਿਕਿਉਰਿਟੀ ਦੀ।
ਸਿਕਿਉਰਿਟੀ, ਕੀ ਸਿਕਿਉਰਿਟੀ ਕਰਨਾ ਇੱਥੇ? ਇਹਦੇ 'ਚ ਕੁਝ ਚੱਕਣ ਦਾ?
ਇਹਦੇ ਉੱਦਾਂ ਇਹ ਬਈ ਮੈਨੇਜਮੈਂਟ ਆ ਜੀ ਇਹਦੀ, ਮਤਲਬ ਕੋਈ ਇਹਦੇ ਵਿੱਚ ਗੰਦ ਨਾ ਪਾਵੇ ਤੇ ਆ ਜਿਹੜੇ ਮਤਲਬ ਪਿੱਲਰ ਲੱਗੇ ਆ ਇਹਦੇ, ਮਤਲਬ ਉਹ ਕੀਤੇ ਹੋਏ ਆ, ਉਹ ਨਾ ਕਰਨ, ਪਰਚੇ ਵਗੈਰਾ ਨਾ ਲਾਉਣ।
ਮੈਂ ਮੇਰੇ ਜਵਾਬ, ਤੁਹਾਨੂੰ ਜਿਹੜੀ ਸੈਲਰੀ ਹੈ ਉਹ ਹੀਰੋ ਗਰੁੱਪ ਦੇ ਰਿਹਾ ਜਾਂ ਗਵਰਨਮੈਂਟ ਦੇ ਰਹੀ ਹੈ?
ਨਹੀਂ, ਇਹ ਸਾਡਾ ਆਪਣੇ ਵੋਲਸਨ ਕੰਪਨੀ ਦੇ ਰਹੀ ਹੈ ਜੀ।
ਹਾਂਜੀ, ਵੋਲਸਨ ਕੰਪਨੀ ਜਿਹਦੇ ਕੋਲੇ ਬਣਾਉਣ ਦਾ ਟੈਂਡਰ ਹੈ।
ਵੋਲਸਨ ਕੰਪਨੀ। ਹਾਂਜੀ। ਨਹੀਂ, ਅਸੀਂ ਮਤਲਬ ਜੀ ਵੋਲਸਨ ਕੰਪਨੀ ਸਾਡੀ ਸਿਕਿਉਰਿਟੀ ਕੰਪਨੀ ਦਾ ਨਾਮ ਆ, ਉਹਦੇ ਥਰੂ ਆ ਅਸੀਂ।
ਠੀਕ,
ਹੀਰੋ ਸਾਈਕਲ ਦੇ ਥਰੂ ਨਹੀਂ ਹੈਗੇ, ਹੀਰੋ ਸਾਈਕਲ 'ਤੇ ਉਹਨਾਂ ਦਾ ਕੰਟਰੈਕਟ ਆ।
ਤੁਹਾਡੀ ਕੰਪਨੀ ਦਾ ਕੰਟਰੈਕਟ ਹੀਰੋ ਸਾਈਕਲ ਨਾਲ ਹੋਏਗਾ, ਹਨਾ? ਉਹ ਫਿਰ ਤੁਹਾਨੂੰ ਭੇਜਦੇ ਆ ਇੱਥੇ, ਹਨਾ?
ਹਾਂਜੀ।
ਨਾਈਟ ਡਿਊਟੀ ਤੁਹਾਡੀ ਇੱਥੇ। ਕਿੰਨੇ ਘੰਟੇ ਡਿਊਟੀ ਤੁਹਾਡੀ?
12 ਘੰਟੇ ਜੀ।
12 ਘੰਟੇ। ਸੋ 12 ਘੰਟੇ ਡਿਊਟੀ ਹੈ। ਤੁਹਾਨੂੰ ਦਿਖਾ ਰਹੇ ਹਾਂ, ਜਿਹੜੀ ਇਲੈਕਟ੍ਰਿਸਿਟੀ ਹੈ ਉਹ ਇੱਥੇ ਕਾਫੀ ਮਾਤਰਾ ਦੇ ਵਿੱਚ ਚੱਲ ਰਹੀ ਹੈ, ਲੇਕਿਨ ਇਹ ਹੁਣ ਸਰਕਾਰੀ ਇਲੈਕਟ੍ਰਿਸਿਟੀ ਯੂਜ਼ ਹੋ ਰਹੀ ਹੈ ਜਾਂ ਫਿਰ ਪ੍ਰਾਈਵੇਟ ਸੈਕਟਰ ਜਿਹਨੇ ਇਹ ਮੈਨੇਜ ਕੀਤਾ ਜਾ ਰਿਹਾ, ਉਹ ਬੰਦਿਆਂ ਨੇ ਆਪਣੇ ਨਾਮ ਦਾ ਕੋਈ ਮੀਟਰ ਲਗਵਾਇਆ ਹੋਇਆ, ਜਾਂ ਫਿਰ ਇੱਥੇ ਜਾਣਕਾਰੀ ਦੇਣ ਲਈ ਫਿਲਹਾਲ ਇੱਥੇ ਕੋਈ ਨਹੀਂ ਆ। ਕੰਮ ਜਿਹੜਾ ਕਾਫੀ ਤੇਜ਼ੀ ਨਾਲ ਚੱਲ ਰਿਹਾ। ਗੱਲ ਕਰ ਲਈਏ ਤਾਂ ਸਾਈਕਲ ਜਿਹੜਾ ਜਿਹਨੂੰ ਕਿਹਾ ਗਿਆ ਸੀ ਕਿ ਇੱਥੇ ਜਿਹੜਾ ਸਾਈਕਲ ਹੈ ਉਸ ਨੂੰ ਹਟਾਇਆ ਜਾਵੇ, ਤਾਂ ਕਿਸੇ ਮਹਾਂਪੁਰਸ਼ ਦਾ ਜਿਹੜਾ ਬੋਰਡ ਸੀ ਉਸ ਨੂੰ ਲਗਾਉਣ ਦੀ ਜਿਹੜੀ ਕਈ ਵਾਰ ਕੋਸ਼ਿਸ਼ ਕੀਤੀ ਗਈ, ਧਰਨੇ ਲਗਾਏ ਗਏ, ਲੋਕਾਂ ਨੇ ਆ ਕੇ ਇਸ ਦਾ ਵਿਰੋਧ ਵੀ ਜਤਾਇਆ, ਲੇਕਿਨ ਕਹਿੰਦੇ ਜਦੋਂ ਸਰਕਾਰ ਕੋਈ ਕੰਮ ਕਰਾਉਂਦੀ ਹੈ ਤਾਂ ਉਸ ਨੂੰ ਰੋਕਣਾ ਨਾਮੁਮਕਿਨ ਹੁੰਦਾ ਹੈ। ਬਿਲਕੁਲ ਉਹਦੀ ਜਿੰਦੀ ਜਾਗਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਈਕਲ ਬਿਲਕੁਲ ਉਸੇ ਤਰੀਕੇ ਨਾਲ ਲੱਗਿਆ ਹੋਇਆ ਜਿਵੇਂ ਸ਼ੁਰੂ ਦੇ ਵਿੱਚ ਲਗਾਇਆ ਗਿਆ ਸੀ, ਉਸ ਨੂੰ ਸਗੋਂ ਹੋਰ ਸਜਾ ਦਿੱਤਾ ਗਿਆ ਲੜੀਆਂ ਵਗੈਰਾ ਲਗਾ ਕੇ। ਕਾਫੀ ਕੁਝ ਦੇਖਣ ਨੂੰ ਮਿਲਦਾ ਹੈ। ਅੰਦਰ ਵੀ ਲੜੀਆਂ ਵਿਛਾਈਆਂ ਗਈਆਂ ਨੇ। ਗਰਾਊਂਡ ਜਿਹੜਾ ਪਾਰਕ ਹੈ ਕਾਫੀ ਸੁੰਦਰ ਦਿਖ ਰਿਹਾ, ਲੇਕਿਨ ਜੇਕਰ ਇੱਥੇ ਪੰਜਾਬੀ ਦੇ ਵਿੱਚ ਦਿਲ ਸੇ ਦਿਲ ਤੋਂ ਦਿਲ ਨਾਲ ਲੁਧਿਆਣਾ ਲਿਖਿਆ ਹੁੰਦਾ ਤੇ ਸ਼ਾਇਦ ਇਹ ਤਸਵੀਰਾਂ ਕੁਝ ਹੋਰ ਵੀ ਜ਼ਿਆਦਾ ਖੂਬਸੂਰਤ ਹੋ ਸਕਦੀਆਂ ਸੀ। ਸਾਹਮਣੇ ਬਿਲਕੁਲ ਦੇਖ ਸਕਦੇ ਹੋ ਚੌਂਕਾਂ 'ਚ ਠੇਕੇ ਨੇ ਬਿਲਕੁਲ ਨੇੜੇ ਆ। ਦੇਖੋ ਚੌਂਕ ਹੈ ਕਿ ਬੰਦਾ ਕਿਤੇ ਅੱਗੇ ਨਾ ਜਾਵੇ, 2 ਮਿੰਟ ਦੇ ਵਿੱਚ ਇੱਥੋਂ ਹੀ ਮਿਲ ਜਾਵੇ ਜੋ ਸਮਾਨ ਲੈਣਾ ਹੋਵੇ। ਲੇਕਿਨ ਲਗਾਤਾਰ ਪੰਜਾਬੀ ਦਾ ਘਾਣ ਹੁੰਦਾ ਹੋਇਆ ਜਿਹੜਾ ਨਜ਼ਰ ਆ ਰਿਹਾ ਹੈ ਤੇ ਖਬਰ ਨੂੰ ਇੰਨਾ ਕੁ ਸ਼ੇਅਰ ਕਰ ਦਿਓ, ਸ਼ਾਇਦ ਕਿਸੇ ਉੱਚ ਅਧਿਕਾਰੀ ਤੱਕ ਪਹੁੰਚ ਸਕੇ। ਤੇ ਇਸ ਬੋਰਡ ਨੂੰ ਘੱਟੋ ਘੱਟ 3 ਬੋਰਡ ਲੱਗੇ ਨੇ। ਅਸੀਂ ਨਹੀਂ ਕਹਿੰਦੇ ਤੁਸੀਂ ਹਿੰਦੀ ਵਾਲਾ ਹਟਾ ਦਿਓ, ਅਸੀਂ ਨਹੀਂ ਕਹਿੰਦੇ ਤੁਸੀਂ ਇੰਗਲਿਸ਼ ਵਾਲਾ ਹਟਾ ਦਿਓ, ਪਰ ਪੰਜਾਬੀ ਵਾਲਾ ਲਗਾ ਤਾਂ ਦਵੋ। ਸੋ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। ਇਸ ਖਬਰ ਨੂੰ ਨਸ਼ਰ ਕਰਨ ਦਾ ਪਰਪਸ ਇਹ ਹੈ ਕਿ ਲਗਾਤਾਰ।